ਕੇ ਇੱਥੋਂ ਲੈ ਗਏ, ਇੱਥੋਂ ਲੈ ਗਏ। ਤਾਂ ਦੱਸ ਦਈਏ ਕਿ ਸ਼ਰਾਬ ਦੇ ਨਾਲ ਭਰੇ ਹੋਏ ਕੈਂਟਰ ਦਾ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਲੋਕਾਂ ਨੇ ਖੂਬ ਲੁੱਟ ਮਚਾਈ। ਜਿੰਨੀਆਂ ਵੀ ਬੋਤਲਾਂ ਜਿਹੜੀਆਂ ਸੜਕ ਤੇ ਸਹੀ ਸਲਾਮਤ ਪਈਆਂ ਸੀ, ਅੰਗਰੇਜ਼ੀ ਇਹ ਸ਼ਰਾਬ ਸੀ, ਜਿਸ ਨੂੰ ਚੁੱਕ ਕੇ ਲੋਕ ਫਰਾਰ ਹੋਏ ਨੇ। ਤਸਵੀਰਾਂ ਉੱਤਰ ਪ੍ਰਦੇਸ਼ ਦੇ ਨਜੀਮਾਬਾਦ ਦੀਆਂ ਨੇ। ਵੀਡੀਓ ਦੇ ਵਿੱਚ ਦਿਸ ਰਿਹਾ ਕਿਸ ਤਰੀਕੇ ਦੇ ਨਾਲ ਲੋਕ ਛਾਂਟ-ਛਾਂਟ ਕੇ ਅੰਗਰੇਜ਼ੀ ਸ਼ਰਾਬ ਨੂੰ ਚੱਕ ਰਹੇ ਨੇ, ਸ਼ਰਾਬ ਦੀਆਂ ਬੋਤਲਾਂ ਲੈ ਕੇ ਫਰਾਰ ਹੋਏ ਨੇ। ਜ਼ਖਮੀਆਂ ਨੂੰ ਕਿਸੇ ਨੇ ਦੇਖਿਆ ਤੱਕ ਨਹੀਂ, ਪਰ ਸ਼ਰਾਬ ਇਹਨਾਂ ਨੂੰ ਜ਼ਰੂਰ ਦਿਖੀ, ਜਿਸ ਤੋਂ ਬਾਅਦ ਇਹਨਾਂ ਨੇ ਲੁੱਟ ਮਚਾ ਦਿੱਤੀ। ਨਜੀਮਾਬਾਦ ਹਾਈਵੇ ਤੇ ਜੱਟਪੁਰਾ ਦੇ ਕੋਲ ਇਹ ਹਾਦਸਾ ਹੋਇਆ। ਲਗਜ਼ਰੀ ਕਾਰਾਂ ਵਾਲਿਆਂ ਦੇ ਦਿਲ ਦੇ ਵਿੱਚ ਵੀ ਲਾਲਚ ਆ ਗਿਆ ਅੰਗਰੇਜ਼ੀ ਸ਼ਰਾਬ ਦੀਆਂ ਬੋਤਲਾਂ ਨੂੰ ਦੇਖ। ਉਹਨਾਂ ਨੇ ਵੀ ਸਾਰੀਆਂ ਬੋਤਲਾਂ ਨੇ ਜਿਹੜੀਆਂ ਆਪਣੀ ਕਾਰਾਂ ਦੇ ਵਿੱਚ ਰੱਖ ਲਈਆਂ ਔਰ ਇੱਥੋਂ ਚਲੇ ਗਏ। ਤਾਂ ਦੱਸ ਦਈਏ ਕਿ ਅੰਗਰੇਜ਼ੀ ਸ਼ਰਾਬ ਲੈ ਕੇ ਕਾਸ਼ੀਪੁਰ ਫੈਕਟਰੀ ਉੱਤਰਾਖੰਡ ਚੰਬਾ ਦੇ ਵਿੱਚ ਇਹ ਕੈਂਟਰ ਜਾ ਰਿਹਾ ਸੀ। ਇੱਕ ਡੰਪਰ ਨੇ ਡੀਸੀਐਮ ਨੂੰ